ਬਾਬਾ ਕੁੰਦਨ ਸਿੰਘ ਜੀ ਭਾਣਾ ਵਰਤਾਇਆ। 1 ਫਰਵਰੀ 19 ਮਾਘ ਸੀ, ਦੁਪਹਿਰ ਦੇ 2:30 ਵੱਜ ਗਏ। ਬਾਬਾ ਈਸ਼ਰ ਸਿੰਘ ਜੀ ਨੇ ਬਿਬਾਨ ਭੇਜਿਆ, ਵਿੱਚ ਮੇਰੇ ਬਾਬਾ ਕੁੰਦਨ ਸਿੰਘ ਜੀ ਸਜ ਗਏ। ਹਫੜਾ ਦਫੜੀ ਮੱਚ ਗਈ, ਕਹਿੰਦੇ ਡਾਕਟਰ ਬੁਲਾਓ। ਡਾਕਟਰ ਕਹਿੰਦੇ ਬਾਬਾ ਜੀ ਤਾਂ ਗਏ ਸੱਚਖੰਡ ਨੂੰ, ਤੁਸੀਂ ਨਾਨਕਸਰ ਮੁੜ ਜਾਓ। ਸੁਣ ਕੇ ਧਾਹਾਂ ਮਾਰੀਆਂ, ਆ ਗਈਆਂ ਕਾਰਾਂ, ਟੈਲੀਫੋਨ ਸਭ ਖੜਕ ਗਏ, ਕਿਸੇ ਪਾਈਆਂ ਤਾਰਾਂ। ਬਿਬਾਨ ਨਾਨਕਸਰ ਆ ਗਿਆ, ਸਭ ਰੋਵਣ ਲੱਗੇ, ਦਰਸ਼ਨ ਕਰਨ ਨੂੰ ਦੌੜਦੇ ਇੱਕ ਦੂਜੇ ਤੋਂ ਅੱਗੇ। ਕਦੇ ਆਪਣਾ ਆਸਣ ਲਾਇਆ ਨਾ, ਕਦੇ ਗਲ ਵਿੱਚ ਹਾਰ ਪਵਾਇਆ ਨਾ। ਅੱਜ ਉੱਚੇ ਆਸਣ ਲੱਗ ਗਏ, ਨਾਲੇ ਹਾਰ ਗਲੇ ਵਿੱਚ ਪੈਂਦੇ ਨੇ। ਲੱਖਾਂ ਲੋਕੀ ਆ ਕਰਕੇ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਕਹਿੰਦੇ ਨੇ। 2 ਦਿਨ ਕੀਰਤਨ ਹੋਇਆ, ਦਿਨ 3 ਫਰਵਰੀ ਦਾ ਆਇਆ। ਬਾਬਾ ਜੀ ਦੇ ਸੇਵਕਾਂ ਪ੍ਰੀਤਮ ਪਿਆਰੇ ਦਾ ਅੰਤਮ ਇਸ਼ਨਾਨ ਕਰਾਇਆ। ਪਾਲਕੀ ਤਿਆਰ ਸੀ ਹੋ ਰਹੀ, ਜਾਣਾ ਹਰੀਕੇ ਪੱਤਣ। ਦਰਸ਼ਨ ਕਰਨ ਲਈ ਸੰਗਤਾਂ ਅੱਜ ਰੋ ਰੋ ਤੱਕਣ। 4 ਵੱਜ ਕੇ 13 ਮਿੰਟ ਹੋ ਗਏ, 3 ਫਰਵਰੀ ਨੂੰ ਸ਼ਾਮ ਦੇ 4 ਵੱਜ ਕੇ 13 ਮਿੰਟ ਹੋ ਗਏ। ਇੱਕ ਜੋਗੀ ਚੁੱਭੀ ਮਾਰੀ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ, ਤੈਥੋਂ ਜਾਵਾਂ ਲੱਖ ਵਾਰੀ ਬਲਿਹਾਰੀ। ਸਾਡੀ ਲੱਗੀਆਂ ਦੀ ਤੋੜ ਨਿਭਾਇਓ ਜੀ। ਅਸੀਂ ਨਿੱਕੇ ਨਿੱਕੇ ਤੁਸੀਂ ਪਾਲੇ ਸੀ, ਅਸੀਂ ਰੁਲਦੇ ਤੁਸੀਂ ਸੰਭਾਲੇ ਸੀ। ਅਸੀਂ ਜਦੋਂ ਤੁਸਾਂ ਕੋਲ ਆਏ ਸੀ, ਤੁਸੀਂ ਬੜੇ ਹੀ ਲਾਡ ਲਡਾਏ।